ਬਾਬਾ, ਪੂਰਾ ਦੋ ਚਾਰ ਹੋਰ ਫੇਰ ਦਿਓ ਨਾ।
ਦੂਰੋਂ ਸਾਰੇ ਆਣਗੇ।
ਫੜ ਲਓ ਹੱਥ ਦੇ ਵਿੱਚ, ਇੱਥੇ ਫੜ ਲਾ ਜਿਹੜੇ ਮਰਜ਼ੀ।
ਹਾਂਜੀ ਪ੍ਰਧਾਨ ਜੀ, ਅੱਜ ਕਿਸ ਵਿਸ਼ੇ ਤੇ ਇਕੱਠੇ ਹੋਏ? ਟਰੈਕਟਰ ਚੱਲ ਰਿਹਾ, ਜੀਰੀ ਕਾਹਤੋਂ ਵਾਹੀ ਜਾ ਰਹੀ ਅੱਜ?
ਇਹ ਜੀ ਵਾਇਰਸ ਹੈ, ਅੱਜ ਤੋਂ 2 ਸਾਲ ਪਹਿਲਾਂ ਵੀ ਆਇਆ ਸੀਗਾ। ਉਦੋਂ ਵੀ ਇਸ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਸੀ ਕਿਸਾਨ, ਤੇ ਹੁਣ ਫੇਰ ਇਸ ਇਲਾਕੇ ਦੇ ਅੰਦਰ ਇਹ ਬਹੁਤ ਵੱਡੇ ਪੱਧਰ ਤੇ ਵਾਇਰਸ ਹੈ, ਸਾਰੇ ਪਾਸੇ ਹੀ ਆ, ਕਿਤੇ ਘੱਟ ਕਿਤੇ ਵੱਧ। ਤੇ ਅੱਜ ਇਹ ਸਾਡੇ ਸਾਥੀ ਨੇ ਬਹੁਤ ਪੁਰਾਣੇ, ਤੇ ਇਹਨਾਂ ਦਾ ਮੈਸੇਜ ਵੀ ਅਸੀਂ ਵਾਹੁਣ ਲੱਗੇ ਆ। ਮੈਂ ਕਿਹਾ ਯਾਰ ਨਾ ਵਾਹੋ, ਵੇਖ ਲੈਣ ਦਿਓ ਸਾਨੂੰ ਵੀ ਇਹ ਕੀ ਚੱਕਰ ਕੀ ਹੈ। ਅਸੀਂ ਸੋਚਦੇ ਵੀ ਸ਼ਾਇਦ ਘੱਟ ਹੋਊਗਾ, ਪਰ ਇੱਥੇ ਆ ਕੇ ਜਦੋਂ ਵੇਖਿਆ ਕਿ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਫੈਲਿਆ ਪਿਆ ਤੇ ਇਹ ਦਿਨ ਬ ਦਿਨ ਵੱਧਦਾ ਜਾਂਦਾ ਹੈ। ਤੇ ਅੱਜ ਟਾਈਮ ਹੈ, ਅੱਜ ਤਾਂ ਅਗਲਾ ਵਾਹ ਕੇ ਔਖਾ ਸੌਖਾ ਹੋ ਕੇ ਇਹਨੂੰ ਦੁਬਾਰੇ ਲਾ ਦੂਗਾ, ਜਿਵੇਂ ਆ ਵਾਹੀ ਜਾ ਰਹੀ ਹੈ। ਹਾਂਜੀ। ਇਹ ਸਾਰੀ ਲੱਗ ਜਾਏਗੀ ਦੁਬਾਰੇ। ਤੇ ਜੇ 10 ਦਿਨ ਹੋਰ ਖੜ ਜਾਂਦਾ, ਫਿਰ ਛੁੱਟੀ ਹੋ ਜਾਂਦੀ ਹੈ, ਇਹ ਖਤਮ ਹੋ ਜੂਗੀ ਜਮਾਂ। ਤੇ ਇਸ ਕਰਕੇ ਆਪਣੇ ਸਾਥੀਆਂ ਨੂੰ ਮਿਲਣਾ ਸੀ ਤੇ ਇਹਦੇ ਸਬੰਧ ਵਿੱਚ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਰਕਾਰ ਇੱਧਰ ਵਿਸ਼ੇਸ਼ ਧਿਆਨ ਦੇਵੇ। ਵਿਸ਼ੇਸ਼ ਧਿਆਨ ਦੇ ਕੇ ਸਰਕਾਰ ਇਹ ਜਿਹੜਾ ਕੋਈ ਵਾਇਰਸ ਆ, ਇਹਦਾ ਕੋਈ ਇਲਾਜ ਕੱਢਣ ਵੀ ਇਹ ਕੀ ਬਿਮਾਰੀ ਹੈ, ਕੀ ਇਹਦੇ ਤੇ ਦਵਾਈ ਪੈ ਸਕਦੀ ਹੈ। ਇੰਨੇ ਇੰਨੇ ਇਹਨਾਂ ਦੇ ਕੋਲ ਜਿਹੜੇ ਆਹ ਵੇਖੋ, ਆਹ ਇਸ ਤਰ੍ਹਾਂ ਆਹ ਥੱਲਿਓਂ ਨੇੜੇ ਕਰਕੇ ਦਿਖਾਓ ਮਾੜਾ ਜਿਹਾ। ਆਹ ਜਿਹੜੀ ਜੜ ਆ, ਜੜ ਜਿਹੜੀ ਹੈ, ਜੜ ਖਤਮ ਹੋ ਗਈ ਥੱਲਿਓਂ।
ਚਿੱਟੀ ਹੁੰਦੀ ਹੈ ਉਹ ਜਿਹੜੀ ਦੂਸਰੀ ਹਾਂਜੀ।
ਨਹੀਂ ਤਾਂ ਐਡੀ ਕੁ ਲੰਮੀ ਜੜ ਹੁੰਦੀ ਘੱਟੋ ਘੱਟ ਇਸ ਪੇਡੇ ਦੀ, ਏਦਾਂ ਐਡੀ ਲੰਮੀ ਜੜ ਹੁੰਦੀ ਹੈ। ਮੈਂ ਤੁਹਾਨੂੰ ਉਹ ਵੀ ਵਿਖਾ ਦਿੰਦਾ, ਪੱਟ ਕੇ ਦਿਖਾਇਓ ਮਾੜਾ ਜਿਹਾ, ਪੱਟ ਕੇ ਪੇਡਾ।
ਜਿਹੜੇ ਬੂਟੇ ਚੱਲ
ਹਾਂ, ਆਹ ਜਿਹੜੇ ਚੱਲ ਰਹੇ ਨੇ, ਉਹਨਾਂ ਦੀ ਐਡੀ ਲੰਮੀ ਜੜ ਆ। ਇਹ ਜਿਹੜਾ ਇਹਨੂੰ ਜੜ ਤੋਂ ਪੈ ਗਿਆ ਕੋਈ ਬਿਮਾਰੀ, ਪਤਾ ਨਹੀਂ ਕੀ ਪੈਂਦੀ, ਜੜ ਹੀ ਖਤਮ ਹੋ ਜਾਂਦੀ ਥੱਲੇ। ਜਦੋਂ ਜੜ ਖਤਮ ਹੁੰਦੀ ਹੈ, ਉਹ ਹੌਲੀ ਹੌਲੀ ਸੁੱਕ ਜਾਂਦਾ। ਹੁਣ ਆਹ ਵੇਖੋ, ਜਿਹੜਾ ਦੂਜਾ ਉਹ ਪੱਟਿਆ ਹੀ ਨਹੀਂ ਜਾਂਦਾ, ਉਹ ਜੜ ਲੰਮੀ ਹੈ। ਇਹ ਉੱਤੋਂ ਹੀ ਆ ਇੰਨਾ ਮਾੜਾ ਜਿਹਾ ਖਿੱਚਣ ਦੇ ਆਹ ਜਿਹੜੀ ਜੜ ਏ, ਇਹਦਾ ਤੇ ਇਹਦਾ ਵੇਖੋ ਫਰਕ ਕਿੰਨਾ।
ਆਹ ਜਿਹੜੇ ਸਹੀ ਬੂਟੇ ਨੇ ਜੀ।
ਇਹ ਉਂਝ ਵੀ ਤਾਕਤਵਰ ਆ।
ਇਹ ਚਿੱਟੀਆਂ ਜੜ੍ਹਾਂ ਹੁੰਦੀਆਂ
ਪਈ ਆ, ਲਾਲ ਜਿਹੀ ਹੋਈ ਪਈ ਉਹੀ।
ਹਾਂਜੀ, ਉਹ ਲਾਲ ਹੋ ਜਾਂਦੀ ਹੈ।
ਤੇ ਹੋਰ ਖਤਮ ਹੋਈ ਪਈ ਸਾਰੀ ਇਹ। ਇਸ ਕਰਕੇ ਸਰਕਾਰ ਵਿਸ਼ੇਸ਼ ਧਿਆਨ ਦੇਵੇ, ਆਪਣੇ ਮਾਹਿਰ ਜਿਹੜੇ ਨੇ ਸਰਕਾਰ ਦੇ, ਉਹ ਇਸ ਪਾਸੇ ਲਾਵੇ, ਹੋਰ ਵਿਹਲਿਆਂ ਕੰਮਾਂ ਤੋਂ ਕਰੇ ਉਹਨਾਂ ਨੂੰ ਵਿਹਲਾ ਤੇ ਇਸ ਪਾਸੇ ਲਾਉਣ, ਲੋਕਾਂ ਨੂੰ ਸਹੂਲਤ ਤਾਂ ਮਿਲੂਗੀ, ਕਿਸਾਨ ਤਾਂ ਬਚੂਗਾ। ਨਹੀਂ ਤੇ ਇਸ ਤਰ੍ਹਾਂ ਵਾਹ ਵਾਹ ਕੇ ਕਿਸਾਨ ਝੋਨਾ ਲਾਉਣ ਲੱਗ ਗਿਆ ਤੇ ਬਹੁਤ ਵੱਡੇ ਪੱਧਰ ਤੇ ਨੁਕਸਾਨ
ਇਹ ਰਕਬਾ ਪਿੰਡ ਸ਼ੰਕਰਪੁਰ ਦਾ ਹੀ ਹੈ?
ਹਾਂਜੀ, ਸ਼ੰਕਰ।
ਇਹ ਰਕਬਾ ਸ਼ੰਕਰਪੁਰ ਦਾ।
ਠੀਕ ਹੈ ਜੀ।
ਇੱਕ ਵਾਰੀ ਨਹੀਂ ਲੱਗਦੀ ਜੀ,
ਇੱਕ ਵਾਰ ਨਹੀਂ ਜਿਵੇਂ ਲੱਗਦੀ, ਇੱਕ ਵਾਰ ਜਿੱਬ ਨਿਕਲ ਜਾਂਦੀ ਲਾਉਣ ਲੱਗਿਆ ਤੇ।
ਖਰਚਾ ਤਾਂ ਸਾਰਾ ਪੂਰਾ ਹੀ ਹੋਇਆ ਪਿਆ ਇਹਦਾ।
ਦੱਸਿਆ ਮੈਂ। ਆਹ ਗੌਂਸਪੁਰੋਂ ਦੱਸਦੇ ਪਏ ਨੇ 30-35 ਕਿੱਲੇ ਹੁਣੇ ਜਾ ਕੇ ਵੀ ਆਏ ਨੇ।
ਇਲਾਕਾ ਸਾਰਾ ਲਪੇਟ 'ਚ। ਇੱਕ ਪਹਿਲਾਂ ਇੱਕ ਦਿਨ ਇਹ ਮੁਹੱਬਤਪੁਰ ਪਿੰਡ 'ਚ ਨਾਲ ਹੀ 5-6 ਕਿੱਲੇ ਲੱਗ ਗਈ ਜੀਰੀ।
ਵਾਹੀ ਜਾਂਦੇ ਨੇ ਲੋਕ, ਲਾਈ ਜਾ ਰਹੇ ਆ ਯਾਰ।
ਇੱਕ ਦੂਸਰੇ ਪਾਸੇ ਵੀ ਟਰੈਕਟਰ ਚੱਲਦਾ ਪਿਆ।
ਸਰਕਾਰ।